ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨਜੀਤ ਸਿੰਘ ਮਾਨ, ਪੰਥ ਦਾ ਦਾਸ, ਅੱਜ ਆਪਣੇ ਪਿੰਡ ਫਤਿਹਗੜ੍ਹ ਸਾਹਿਬ, ਕਿਲ੍ਹਾ ਸਰਦਾਰ ਹਰਨਾਮ ਸਿੰਘ ਤੋਂ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰ ਰਿਹਾ। ਅੱਜ ਪੱਚੀ ਦਸੰਬਰ ਹੈ, ਕ੍ਰਿਸਮਸ ਡੇ ਹੈ, ਜਿੱਦਣ ਸਾਰੇ ਈਸਾਈ ਈਸਾ ਮਸੀਹ ਦੇ ਜਨਮ ਹੋਣ ਦਾ ਦਿਨ ਮਨਾਉਂਦੇ ਆ। ਤੇ ਦੁਪਹਿਰ ਦੀ ਰੋਟੀ ਵੇਲੇ ਇਹਨਾਂ ਦਾ ਰਿਵਾਜ ਹੈ ਕਿ ਇਹ ਟਰਕੀ ਖਾਂਦੇ ਆ। ਟਰਕੀ ਹੁੰਦੀ ਹੈ ਇੱਕ ਵੱਡਾ ਮੁਰਗਾ, ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਦੇ ਰਿਵਾਜ ਤੇ ਰੀਤੀਆਂ ਦਾ। ਪਰ ਜੇ ਇੱਥੇ ਖੁਸ਼ੀ ਦਾ ਦਿਨ ਹੈ ਈਸਾਈਆਂ ਦੇ ਲਈ, ਸਾਡੇ ਲਈ ਇਹ ਦਿਨ ਗਮ ਦੇ ਹੈ, ਕਿਉਂ ਕਰਕੇ ਇਹਨਾਂ ਦਿਨਾਂ ਦੇ ਵਿੱਚ ਹੀ ਔਰੰਗਜ਼ੇਬ ਦੀ ਹਕੂਮਤ ਨੇ ਤੇ ਸਰਹੰਦ ਦਾ ਜਿਹੜਾ ਸੂਬਾ ਸੀਗਾ ਵਜੀਦ ਖਾਨ, ਉਸ ਨੇ ਸਾਡੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਨੀਹਾਂ ਦੇ ਉੱਤੇ, ਨੀਹਾਂ ਦੇ ਵਿੱਚ ਉਹਨਾਂ ਨੂੰ ਚੁਣ ਦਿੱਤਾ ਸੀਗਾ। ਤੇ ਮਾਤਾ ਗੁਜਰੀ ਜੀ ਵੀ ਉਹਨਾਂ ਨੂੰ ਦੇਖ ਕੇ ਉਹ ਵੀ ਸ਼ਹੀਦ ਹੋ ਗਏ ਸੀਗੇ। ਸੋ ਅੱਜ ਕੱਲ੍ਹ ਸਾਡੇ ਇਲਾਕੇ ਦੇ ਵਿੱਚ, ਜਿਵੇਂ ਮੈਂ ਕੁਰਸੀ ਤੇ ਬੈਠਿਆ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹਾਂ, ਸਾਡੇ ਇਸ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਲੋਕ ਨਾ ਕੁਰਸੀਆਂ ਤੇ ਬੈਠਦੇ ਹੈ, ਨਾ ਮੰਜੀਆਂ ਦੇ ਉੱਤੇ ਸੌਂਦੇ ਹੈ, ਭੁੰਜੇ ਸੌਂਦੇ ਹੈ। ਇਹ ਇੱਥੋਂ ਦੀ ਰੀਤ ਹੈ। ਬਹੁਤ ਅਫਸੋਸ ਵਾਲੇ ਦਿਨ ਹੈ। ਕੱਲ੍ਹ ਮੈਂ ਹਰਿਆਣੇ ਜਾ ਰਿਹਾ ਸੀਗਾ ਤੇ ਮੈਂ ਬਹੁਤ ਵੱਡੀ ਤਾਦਾਦ ਦੇ ਵਿੱਚੋਂ ਮਾਨਸਾ, ਸੰਗਰੂਰ, ਸੁਨਾਮ, ਹਰਿਆਣੇ ਦੇ ਵਿੱਚ ਡੱਬਵਾਲੀ, ਪਿੱਛੋਂ ਰਾਜਸਥਾਨ ਤੋਂ ਲੱਦੇ ਹੋਏ ਟਰੈਕਟਰ ਟਰਾਲੀ ਆ ਰਹੇ ਸੀਗੇ, ਜਿਨ੍ਹਾਂ ਦੇ ਉੱਤੇ ਆਪਣੇ ਖਾਲਿਸਤਾਨ ਦੇ ਝੰਡੇ ਸੀਗੇ ਤੇ ਸਾਰਿਆਂ ਨੇ ਕੇਸਰੀ ਸਾਫੇ ਸਜਾਏ ਹੋਏ ਸੀਗੇ। ਔਰ ਇੱਥੇ ਸਭਾ ਦਾ ਇਹਨੂੰ ਮੇਲਾ ਕਹੀਦਾ ਹੈ। ਸਾਰੇ ਇੱਥੇ ਆ ਕੇ ਲੰਗਰ ਲਾਉਂਦੇ ਹੈ ਆਪਣੇ ਪਿੰਡਾਂ ਤੋਂ। ਮੇਰੇ ਪਿੰਡ ਦੇ ਬਾਹਰ ਅੱਜ ਰੱਲਾ, ਜਿਹੜਾ ਮਾਲਵੇ ਦੇ ਵਿੱਚ ਪਿੰਡ ਹੈ, ਜਿੱਥੋਂ ਦੇ ਮੇਰੇ ਨਾਨੀ ਜੀ ਹੈ, ਜਾਂ ਸੀਗੇ, ਉਹਨਾਂ ਦਾ ਲੰਗਰ ਲੱਗਿਆ ਹੋਇਆ। ਸੋ ਇਹ ਜਿਹੜੇ ਅਫਸੋਸ ਦੇ ਦਿਨ ਹੈ, ਇਹ ਹੋਰ ਅਫਸੋਸ ਦੇ ਨਾਲ ਭਰ ਗਏ ਹੈ, ਕਿਉਂ ਕਰਕੇ ਅੱਜ ਤੀਹ ਦਿਨਾਂ ਤੋਂ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਡੱਲੇਵਾਲ ਸਾਹਿਬ, ਉਹਨਾਂ ਨੇ ਨਾ ਕੁਛ ਪਾਣੀ ਪੀਤਾ, ਨਾ ਕੁਛ ਛਕਿਆ ਹੈਗਾ, ਤੇ ਸੰਭਾਵਨਾ ਹੈ ਕਿ ਕਿਸੇ ਵੇਲੇ ਵੀ ਉਹ ਸਰੀਰ ਛੱਡ ਸਕਦੇ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਇੱਕ ਤਾਂ ਦੁੱਖ ਹੈ ਸਾਨੂੰ ਜੋ ਸਾਡੇ ਸਾਹਿਬਜ਼ਾਦਿਆਂ ਦੇ ਨਾਲ ਮੁਗਲ ਹਕੂਮਤ ਨੇ ਕੀਤਾ, ਤੇ ਹੁਣ ਜਿਹੜਾ ਮੋਦੀ, ਬੀਜੇਪੀ, ਅਮਿਤ ਸ਼ਾਹ ਦੀ ਹਕੂਮਤ ਸਾਡੇ ਸਿੱਖਾਂ ਦੇ ਨਾਲ ਕਰ ਰਹੀ ਹੈ। ਤੁਸੀਂ ਪਰੇਸ਼ਾਨ ਹੋਵੋਗੇ ਜਾਣ ਕੇ ਕਿ ਕੱਲ ਵਰਲਡ ਕਿਸਾਨੀ ਦਿਨ ਸੀਗਾ, ਵਰਲਡ ਫਾਰਮਰਸ ਡੇ, ਤੇ ਮੋਦੀ ਸਾਡਾ ਜਿਹੜਾ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੇ ਸੁਨੇਹਾ ਦਿੱਤਾ, ਪਰ ਉਹਨਾਂ ਨੂੰ ਕੋਈ ਫਿਕਰ ਨਹੀਂ ਸੀ ਕਿ ਉਨੱਤੀ ਦਿਨਾਂ ਤੋਂ ਇੱਕ ਸਾਡਾ ਕਿਸਾਨ ਭੁੱਖ ਹੜਤਾਲ ਤੇ ਬੈਠਾ ਹੈ, ਕਿ ਜਿਹੜੇ ਉਹਦੇ ਮੰਗਾਂ ਹੈਗੀਆਂ ਕਿ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣ, ਐਮ ਐਸ ਪੀ ਦਿੱਤਾ ਜਾਵੇ, ਹੋਰ ਚੀਜ਼ਾਂ ਸਸਤੀਆਂ ਕੀਤੀਆਂ ਜਾਣ। ਪਰ ਕਿਸਾਨ ਦੀ ਆਮਦਨ ਇੰਨੀ ਘਟ ਗਈ ਹੈ ਕਿ ਉਹ ਅੱਜ ਲਗਾਤਾਰ ਰੋਜ਼ ਜੇ ਤੁਸੀਂ ਅਖਬਾਰਾਂ ਪੜ੍ਹੋਗੇ, ਕੋਈ ਨਾ ਕੋਈ ਸਾਡਾ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ, ਜਿਹਦੀ ਵੈਸੇ ਤਾਂ ਮਨਾਹੀ ਹੈ ਸਾਡੇ ਧਰਮ ਦੇ ਵਿੱਚ, ਪਰ ਜਦੋਂ ਗੁਜ਼ਾਰਾ ਨਹੀਂ ਹੁੰਦਾ, ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ, ਛਿਆਲੀ ਲੱਖ ਨੌਜਵਾਨ ਸਾਡਾ ਅੱਜ ਬੇਰੁਜ਼ਗਾਰ ਹੈ। ਅਸੀਂ ਸੈਂਟਰ ਦੀ ਸਰਕਾਰ ਨੂੰ ਜ਼ੋਰ ਲਾ ਲਿਆ ਕਿ ਸਾਡਾ ਪਾਕਿਸਤਾਨ ਵਾਹਗੇ ਦੇ ਨਾਲ ਬਾਰਡਰ ਖੋਲ੍ਹ ਦਿਓ, ਜਿਹਦੇ ਨਾਲ ਵਪਾਰ ਸ਼ੁਰੂ ਹੋਏ, ਜਿਹਦੇ ਨਾਲ ਸਾਡੇ ਲਾਲੇ ਬਾਣੀਏ ਹੈ, ਸਾਡੇ ਕਿਸਾਨ ਹੈ, ਕਿਸਾਨ ਮਜ਼ਦੂਰ ਹੈ, ਇਹ ਸਾਰੇ ਖੱਟਣ। ਕਿਉਂ ਕਰਕੇ ਪਾਕਿਸਤਾਨ ਤੇ ਇਸਲਾਮਿਕ ਮੁਲਕਾਂ ਦੇ ਵਿੱਚ ਅੱਜ ਬਾਸਮਤੀ ਦੀ ਵੀ ਕਮੀ ਹੈਗੀ ਹੈ, ਚੌਲਾਂ ਦੀ ਵੀ ਕਮੀ ਹੈਗੀ ਹੈ, ਕਣਕ ਦੀ ਵੀ ਕਮੀ ਹੈਗੀ ਹੈ। ਪਾਕਿਸਤਾਨ ਜਿਸ ਨੂੰ ਅਸੀਂ ਛੱਡ ਕੇ ਆਏ ਹਾਂ ਹਰਿਆ ਭਰਿਆ, ਅੱਜ ਆਪਣੀ ਕਣਕ ਦੀ ਤੋਟ ਕਰਕੇ ਰੂਸ ਤੋਂ ਕਣਕ ਮੰਗਵਾਉਂਦਾ।
ਤੇ ਅੱਜ ਅਸੀਂ ਦੇਖੀਏ ਕਿ ਪਾਕਿਸਤਾਨ ਦੇ ਵਿੱਚ ਜੀਰੀ ਦੀ, ਪੈਡੀ ਦੀ ਕੀਮਤ ਸਾਢੇ ਅੱਠ ਹਜ਼ਾਰ ਰੁਪਈਆ ਕੁਇੰਟਲ ਹੈ, ਪਰ ਇੱਥੇ ਸਿਰਫ ਕਿਸਾਨ ਰੁਲੇ ਹੈ। ਨਾ ਪੰਜਾਬ ਸਰਕਾਰ ਨੇ, ਨਾ ਸੈਂਟਰ ਸਰਕਾਰ ਨੇ ਡੇਢ ਡੇਢ ਮਹੀਨਾ ਸਾਡਾ ਹੀ ਫਸਲ ਚੱਕੀ ਨਹੀਂ ਝੋਨੇ ਦੀ, ਤੇ ਇੱਥੇ ਸਿਰਫ ਤਿੰਨ ਹਜ਼ਾਰ ਰੁਪਈਆ ਕੁਇੰਟਲ ਸਾਨੂੰ ਮਿਲਦਾ। ਤੇ ਬਾਸਮਤੀ ਜੇ ਆਪਾਂ ਬਾਰਡਰ ਪਾਕਿਸਤਾਨ ਦਾ ਟੱਪ ਜਾਈਏ ਤਾਂ ਈਰਾਨ ਦੇ ਵਿੱਚ ਇਹਦੀ ਕੀਮਤ ਪੱਚੀ ਹਜ਼ਾਰ ਰੁਪਈਆ ਕੁਇੰਟਲ ਹੈ, ਤੇ ਇੱਥੇ ਸਿਰਫ ਸਤਾਈ ਸੌ ਰੁਪਈਆ ਕੁਇੰਟਲ ਸਾਡੀ ਖੱਟੀ ਹੋਈ ਹੈ ਬਾਸਮਤੀ ਦੀ। ਸੋ ਇਹੋ ਜੀ ਦੁਰਦਸ਼ਾ ਸਿੱਖਾਂ ਦੀ ਬਣੀ ਹੋਈ ਹੈ। ਤੇ ਮੋਦੀ ਤੇ ਬੀਜੇਪੀ ਆਰਐਸਐਸ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਗੋਲੀ ਨਾਲ ਮਾਰ ਕੇ ਖਤਮ ਕਰਨ ਦਾ ਹੁਕਮ ਦੇ ਦਿੱਤਾ ਹੈਗਾ। ਇਹ ਕਾਨੂੰਨੀ ਤਾਂ ਨਹੀਂ ਹੈ, ਪਰ ਗੱਲ ਇਹ ਹੈ ਕਿ ਹੁਣ ਇਹ ਲੋਕ ਫੜੇ ਜਾ ਰਹੇ ਹੈ, ਕਿਉਂ ਕਰਕੇ ਤਿੰਨ ਸਿੰਘ ਤਾਂ ਇਹਨਾਂ ਨੇ ਕੈਨੇਡਾ ਦੇ ਵਿੱਚ ਅਸੈਸੀਨੇਟ, ਕਤਲ ਕਰ ਦਿੱਤੇ ਹੈਗੇ ਹੈ। ਅਮਰੀਕਾ ਦੇ ਵਿੱਚ ਇੱਕ ਅਮਰੀਕਨ ਸਿੱਖ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕਰਦਿਆਂ ਅਮਰੀਕਾ ਦੀ ਖੁਫੀਆ ਏਜੰਸੀਆਂ ਨੇ ਉਹ ਬੰਦੇ ਫੜ ਲਏ ਹੈ, ਤੇ ਅੱਜ ਨਿਊਯਾਰਕ ਦੀ ਅਦਾਲਤ ਦੇ ਵਿੱਚ ਉਹ ਪੇਸ਼ੀਆਂ ਭਰ ਰਹੇ ਹੈ। ਤੇ ਬਰਤਾਨੀਆ ਦੇ ਵਿੱਚ ਵੀ ਸਾਡਾ ਨੌਜਵਾਨ ਲੀਡਰ ਠੰਡਾ, ਉਸ ਨੂੰ ਜ਼ਹਿਰ ਦੇ ਕੇ ਮਾਰਤਾ। ਤੇ ਪਾਕਿਸਤਾਨ ਦੇ ਵਿੱਚ ਵੀ ਆਪਣਾ ਰੋਡੇ ਨੂੰ ਮਾਰਤਾ, ਪੰਜਵੜ ਨੂੰ ਮਾਰਤਾ, ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਤਾ, ਤੇ ਹੁਣ ਹਰੀਨੌ ਫਰੀਦਕੋਟ ਦੇ ਜ਼ਿਲ੍ਹੇ ਦੇ ਵਿੱਚ ਇੱਕ ਹੋਰ ਸਿੱਖ ਨੂੰ ਸ਼ਹੀਦ ਕਰ ਦਿੱਤਾ ਹੈਗਾ। ਸੋ ਮੇਰਾ ਅੱਜ ਸੁਨੇਹਾ ਇਹੀ ਹੈ ਕੌਮ ਨੂੰ ਕਿ ਅੱਜ ਅਸੀਂ ਸਾਰੇ ਦੇਸ਼ਾਂ ਦੇ ਵਿੱਚ ਫੈਲ ਚੁੱਕੇ ਹਾਂ, ਤੇ ਮੇਰੀ ਬੇਨਤੀ ਹੈ ਕਿ ਤੁਸੀਂ ਆਪਣੀਆਂ ਆਪਣੀਆਂ ਸਰਕਾਰਾਂ ਨੂੰ ਦੱਸੋ ਕਿ ਕੀ ਸਾਡੀ ਦਿਸ਼ਾ ਹੈਗੀ ਹੈ। ਅਸੀਂ ਸਟੇਟਲੈਸ ਹੈਗੇ ਹਾਂ, ਸਾਡੇ ਕੋਲੇ ਕੋਈ ਕਾਨੂੰਨ ਦੇ ਕੋਲੇ ਜਾਣ ਦਾ ਰਸਤਾ ਨਹੀਂ ਹੈ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਹੈ ਨਹੀਂਗਾ, ਕਿਤੇ ਵੀ ਸਿੱਖ ਜੱਜ ਹੈ ਨਹੀਂਗੇ।
ਸਾਰੇ ਪਾਸੇ ਸੰਨਾਟਾ ਛਾਇਆ ਹੋਇਆ। ਸੋ ਜੇ ਡੱਲੇਵਾਲਾ ਸਾਹਿਬ ਸ਼ਹੀਦ ਹੋ ਜਾਂਦੇ ਹੈ, ਮੈਂ ਤਾਂ ਮੋਦੀ ਤੇ ਬੀਜੇਪੀ ਸਰਕਾਰ ਨੂੰ ਕਹਿਣਾ ਚਾਹੂੰਗਾ ਕਿ ਤੁਹਾਡੇ ਲਈ ਬਹੁਤ ਸ਼ਰਮਿੰਦਗੀ ਹੋਊਗੀ ਤੇ ਸਿੱਖਾਂ ਨੇ ਚੁੱਪ ਕਰਕੇ ਨਹੀਂ ਬੈਠਣਾ, ਕਿਉਂ ਕਰਕੇ ਦੜਾ ਦੜ ਜਿਹੜੇ ਮੈਂ ਟਰੈਕਟਰ ਦੇਖੇ ਆ ਰਾਜਸਥਾਨ, ਹਰਿਆਣੇ ਤੋਂ, ਬਠਿੰਡੇ ਤੋਂ, ਸੁਨਾਮ ਤੋਂ, ਸੰਗਰੂਰ ਤੋਂ ਆਉਂਦੇ, ਪਟਿਆਲੇ ਤੋਂ, ਬਹੁਤ ਜ਼ਿਆਦਾ ਇੱਥੇ ਇਕੱਠ ਹੈਗਾ। ਤੇ ਕੱਲ ਸਾਡੀ ਅਕਾਲੀ ਦਲ ਅੰਮ੍ਰਿਤਸਰ ਦੀ ਕਾਨਫਰੰਸ ਵੀ ਹੈਗੀ ਹੈ ਫਤਿਹਗੜ੍ਹ ਸਾਹਿਬ, ਤੇ ਮੈਂ ਸਾਰਿਆਂ ਨੂੰ ਸੁਨੇਹਾ ਭੇਜਦਾ, ਨਿਮਰਤਾ ਸਹਿਤ ਤੁਸੀਂ ਇੱਥੇ ਆ ਕੇ ਆਪਣੀ ਹਾਜ਼ਰੀ ਦਿਓ, ਜਿਹੜਾ ਅਸੀਂ ਦੁਨੀਆ ਨੂੰ ਦੱਸ ਸਕੀਏ ਕਿ ਸਾਡੇ ਹਾਲਾਤ ਕੀ ਹੈ ਤੇ ਅਸੀਂ ਕਿਵੇਂ ਜਿਉ ਰਹੇ ਹਾਂ ਹਿੰਦੂਤਵਾ ਦੇ ਰਾਜ ਦੇ ਵਿੱਚ। ਤੇ ਮੈਂ ਆਸ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਚੜ੍ਹਦੀ ਕਲਾ ਬਖਸ਼ਣਗੇ ਤੇ ਅਸੀਂ ਆਪਣੇ ਹਥਿਆਰ ਕਦੇ ਨਹੀਂ ਸਿੱਟਾਂਗੇ ਤੇ ਹਮੇਸ਼ਾ ਕੌਮ ਦੀ ਸੇਵਾ ਦੇ ਵਿੱਚ ਲੱਗੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।